ਜੇ ਸਾਡਾ ਸੂਬਾ ਕਰਜ਼ਾਈ ਹੋਏਗਾ ਤਾਂ ਅਸੀਂ ਕਰਜ਼ਾਈ ਹੋ ਰਹੇ ਹਾਂ। ਆਪਾਂ ਕਹਿੰਦੇ ਆ ਵੀ ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ, ਠੀਕ ਹੈ, ਕਿਉਂਕਿ ਫ੍ਰੀ ਦਿਓਗੇ ਤੁਸੀਂ ਘਰ ਤਾਂ ਦੇਣਾ ਨਹੀਂ ਹੈ, ਖਜ਼ਾਨੇ 'ਚ ਜਾਣਾ। ਉਹ ਖਜ਼ਾਨਾ ਕਿਹਦਾ? ਪਬਲਿਕ ਦਾ। ਜਿਹੜੀ ਚੀਜ਼ਾਂ ਮਾਫ ਕਰਨ ਦੀ ਬਜਾਏ ਆਪਾਂ ਉਹਨਾਂ ਨੂੰ ਘੱਟ ਕਰ ਦਿਓ। ਜਿਹੜੀ ਚੀਜ਼ ਆਪਾਂ ਨੂੰ ਪੰਜ ਰੁਪਏ ਪੈ ਰਹੀ ਆ, ਉਹਨੂੰ ਢਾਈ ਕਰ ਦਿਓ, ਪਰ ਲਓ ਸਾਡੇ ਤੋਂ। ਜੈਸੀ ਕਿਸੇ ਦੀ ਐਜੂਕੇਸ਼ਨ ਹੈ ਨਾ, ਉਸ ਉਹਨੂੰ ਕੰਮ ਦਿਓ।
ਤੇੜਾ ਪੈ ਜਾਂਦੀ ਹੈ।
ਜਦੋਂ ਉਹਨੂੰ ਕੰਮ ਮਿਲੇਗਾ, ਉਹਦੀ ਵੀਹ ਤੀਹ ਹਜ਼ਾਰ ਰੁਪਈਆ ਚਾਲੀ ਤਨਖਾਹ ਆਏਗੀ, ਉਹਨੂੰ ਕਿਆ ਲੋੜ ਹੈ ਲਾਈਨਾਂ 'ਚ ਲੱਗਣ ਦੀ? ਉਹ ਤਾਂ ਸਾਲ ਦੀ ਇਕੱਠੀ ਗੇਰੇਗਾ ਘਰ। ਗੌਰਮੈਂਟ ਦੀ ਜੋਬ ਵੀ ਕਰਦਾ ਰਿਹਾ, ਬਾਅਦ 'ਚ ਉਹਦੀ ਪੈਨਸ਼ਨ ਵੀ ਲੱਗ ਗਈ, ਉਹਨੂੰ ਮੈਡੀਕਲ ਸਹੂਲਤ, ਹਰ ਚੀਜ਼ ਦੀ ਸਹੂਲਤ ਹੈ। ਪਰ ਪੰਜਾਬ ਗੌਰਮੈਂਟ 'ਚ ਐਸੀ ਕੋਈ ਸਹੂਲਤ ਸਾਨੂੰ ਲੱਗ ਨਹੀਂ ਰਹੀ ਵੀ ਜਿਹੜੀ ਗਰੀਬ ਬੰਦੇ ਵਾਸਤੇ, ਗਰੀਬ ਬੰਦੇ ਦੇ ਪੱਖ 'ਚ ਹੋ।
ਅਸੀਂ ਹੁਣ ਜੇ ਲਾਈਨ ਮਾ ਖੜਾ ਤਾਂ ਜੇ ਅਸੀਂ ਲਾਈਨ 'ਚ ਖੜ੍ਹਦੇ ਹਾਂ, ਕਣਕ ਸਾਨੂੰ ਸ਼ਾਮ ਇੱਕ ਦਿਹਾੜੀ ਵੀ ਟੁੱਟ ਗਈ, ਰੋਟੀ ਦਾ ਮਸਲਾ ਔਖਾ ਬੜਾ।
ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆ ਵੀ ਤੁਸੀਂ ਕਿਰਤ ਕਰੋ, ਸਿਰਫ ਮਿਹਨਤ ਕਰੋ ਤੇ ਹੱਕ ਦੀ ਖਾਓ। ਉਹੀ ਬੰਦੇ ਹੁੰਦੇ ਆ ਜਦੋਂ ਵੋਟ ਮੰਗਣ ਆਉਂਦੇ ਆ, ਗੋਡੇ ਹੱਥ ਵੀ ਲਾਣਗੇ, ਹੱਥ ਵੀ ਮਿਲਾਣਗੇ, ਜੱਫੀਆਂ ਵੀ ਪਾਣਗੇ, ਸੈਲਫੀਆਂ ਵੀ ਕਰਾਣਗੇ, ਪਰ ਬਾਅਦ ਚ ਨਹੀਂ। ਗੱਲਾਂ ਤਾਂ ਹੁਣ ਸਾਰੇ ਹੀ ਕਰਦੇ ਆ, ਬਜ਼ੁਰਗ ਵੀ ਕਰਦੇ ਆ। ਉਸ ਟਾਈਮ ਤਾਂ ਹਰ ਬੰਦਾ ਕਹਿੰਦਾ ਵੀ ਤੁਸੀਂ ਸਾਨੂੰ ਇੱਕ ਵਾਰੀ ਜਿਤਾਓ, ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ।
ਅਸੀਂ ਇਹ ਕਰਾਏਂਗੇ, ਅਸੀਂ ਉਹ ਕਰਾਏਂਗੇ।
ਜਿਹੜੇ ਬੰਦੇ ਨੇ ਵੋਟ ਵੇਚਤੀ, ਆਪਣਾ ਆਪ ਵੇਚਤਾ, ਬਾਅਦ ਚ ਉੱਥੇ ਦਫ਼ਤਰ ਦੇ ਨੇੜੇ ਤੇੜੇ ਵੀ ਨਹੀਂ ਭਟਕਣ ਦਿੰਦੇ। ਆਮ ਬੰਦਾ ਜਿੰਨਾ ਦਫ਼ਤਰ 'ਚ ਜਾ ਕੇ ਮਿਲੇਗਾ, ਨਹੀਂ ਮਿਲ ਸਕਦਾ।
ਕੋਈ ਨਹੀਂ,
ਉਹੀ ਬੰਦਾ ਮਿਲੇਗਾ ਜਿਹਦੇ ਪਿੱਛੇ ਦਸ ਬੰਦੇ ਲੱਗੇ ਹੋਏ ਆ। ਤਾਂ ਆਪਣਾ ਆਪਾਂ ਕਿਸੇ ਦੇ ਗੁਲਾਮ ਨਹੀਂ ਹੈ,
ਉਹੀ ਦਿਹਾੜੀ ਦਾ
Bhagwant maan ਤਾਂ ਕਹਿੰਦਾ ਸੀ, ਕਹਿੰਦਾ ਮੈਂ ਆਮ ਬੰਦਾ, ਮੈਂ ਤਾਂ ਤੁਹਾਡੇ ਸਾਰਿਆਂ ਦਾ ਦਰਦ ਜਾਣਦਾ।
ਕੋਈ ਕਿਸੇ ਦਾ ਦਰਦ ਨਹੀਂ ਜਾਣਦਾ ਜੀ।
ਹਾਲੇ ਨਹੀਂ ਮਾਰਾ ਮਸਲਾ ਕੋਈ।
ਹੁਣ ਬੱਚੇ ਅੱਜ ਕੱਲ੍ਹ ਪੜ੍ਹ ਲਿਖ ਕੇ ਵੀ ਗਲੀਆਂ 'ਚ ਵਿਹਲੇ ਘੁੰਮ ਰਹੇ ਆ। ਪਰਮਾਤਮਾ ਕਹਿੰਦਾ ਮੈਂ ਹੱਥ ਪੈਰ ਦਿੱਤੇ ਆ, ਤੂੰ ਮਿਹਨਤ ਕਰਨੀ ਆ। ਅੱਜ ਇਮਾਨਦਾਰ ਬੰਦਾ ਨਾ ਉਹ ਥੱਲੇ ਜਾ ਰਿਹਾ, ਡਿਵੈਲਪ ਹੋ ਰਿਹਾ, ਹਰ ਚੀਜ਼ ਬਦਲ ਰਹੀ ਹੈ, ਪਰ ਜੋ ਗਰੀਬ ਬੰਦੇ ਨੂੰ ਚਾਹੀਦਾ ਨਾ, ਉਹ ਗਰੀਬ ਨੂੰ ਨਹੀਂ ਮਿਲ ਰਿਹਾ।
ਥੱਲੇ ਜਾ
ਪੜ੍ਹਾਈ ਲਿਖਾਈ ਕਰੀ ਉਹਨੇ ਤਸਲਾ ਢੋਣ ਵਾਸਤੇ ਥੋੜ੍ਹਾ ਕਰੀਏ। ਪੰਜਾਬ ਜਾ ਕੇ ਬਾਹਰਲੇ ਦੇਸ਼ਾਂ 'ਚ ਗੁਲਾਮ ਹੋ ਰਿਹਾ।
ਬਾਈ ਵੋਟ ਦੱਸੋ ਐਤਕੀ ਕਿਹਨੂੰ ਪਾਉਣੀ ਹੈ? ਇੱਧਰ ਪੁੱਛ ਕੇ ਪਾਉਣੀ ਹੈ ਕਿ ਆਪ ਪਾਉਣੀ ਹੈ? ਪਾਉਣੀ ਹੈ ਕਿ ਪੁੱਛ ਕੇ ਪਾਉਣੀ ਹੈ?
ਖੜਾ ਕੌਣ ਹੈ ਜੀ?
congress ਹੈ, ਬੀਜੇਪੀ ਹੈ, ਝਾੜੂ ਹੈ, akalidal ਹੈ।
ਅੱਛਾ, ਉਹ ਤਾਂ ਘਰਾਂ ਸਲਾਹ ਕਰਨੀ ਪੈਣੀ ਹੈ ਜੀ।
ਹਾਂ,
ਬੜਾ ਬੜਾ ਭਾਈ ਬੈਠਾ ਹੋਇਆ, ਸਲਾਹ ਕਰਕੇ ਦੱਸੇਂਗੇ ਜੀ।
ਅੱਛਾ, ਹਰੇਕ ਵਾਰੀ ਵੋਟਾਂ ਵੇਲੇ ਸਲਾਹ ਕਰਕੇ ਪਾਉਂਦੇ ਹੋ?
ਹਾਂਜੀ ਹਾਂਜੀ।
ਹੂੰ। ਉਹ ਉਹ ਤੁਸੀਂ ਜਿਵੇਂ ਦੁਕਾਨ ਤੇ ਕੰਮਕਾਰ ਕਰਦੇ ਹੋ, ਗੱਲਾਂ ਬਾਤਾਂ ਸੁਣਦੇ ਹੋਣੇ ਕਿ ਲੋਕਾਂ ਦੀਆਂ, ਕੀ ਲੱਗਦਾ ਵੀ ਕਿਹੜੀ ਸਰਕਾਰ ਕੰਮ ਵਧੀਆ ਕਰ ਰਹੀ ਆ?
ਪਹਿਲਾਂ ਤਾਂ ਅਕਾਲੀ ਨੇ ਤੇ ਕਾਂਗਰਸ ਦੋਵਾਂ ਨੇ ਕਰਿਆ ਜੀ।
ਹਾਂ,
ਹਾਂਜੀ, ਹੁਣ ਤਾਂ ਮੁਸ਼ਕਿਲ ਹਾਲੇ ਨਹੀਂ, ਕੰਮ ਸੈੱਟ ਨਹੀਂ ਹੋਇਆ ਕੋਈ ਵੀ ਹਾਲੇ,
ਝਾੜੂ ਵਾਲੇ ਕੰਮ ਕਰ ਨਹੀਂ ਰਹੇ? ਤੁਹਾਡਾ ਬਾਈ ਕਿੱਧਰ ਰੁਝਾਨ ਆ?
ਕੰਮ ਨਹੀਂ ਸੈਟਿੰਗ ਹੋਇਆ।
ਬਾਈ ਜੀ ਗੱਲ ਇਵੇਂ ਹੈ, ਹੁਣ ਪਾਰਟੀ ਹੈ ਨਾ, ਜਨਤਾ ਕੋਈ ਚੰਗਾ ਵੀ ਕਹਿੰਦੀ ਹੈ, ਕੋਈ ਮਾੜਾ ਵੀ ਕਹਿੰਦੀ ਹੈ, ਪਰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਵੀ ਕਿਹੜੀ ਸਰਕਾਰ ਕਿਵੇਂ ਹੈ।
ਹਾਂ,
ਠੀਕ ਹੈ ਨਾ? ਜਿੱਥੇ ਚੰਗਾ ਲੱਗੇਗਾ ਪਬਲਿਕ ਨੂੰ, ਲੱਗੇਗਾ ਵੀ ਹਾਂ ਇਹ ਬੰਦਾ ਸਾਡੇ ਕੰਮ ਕਰ ਰਿਹਾ, ਉਹਨੂੰ ਜ਼ਰੂਰ ਵੋਟ ਪਏਗੀ।
ਐਤਕੀ ਕਿਹਨੂੰ ਪਾਊਗੀ?
ਦੇਖੋ ਜੀ ਕਿਆ ਕਹਿ ਸਕਦੇ।
ਇਵੇਂ ਕੁਛ ਨਹੀਂ ਕਹਿ ਸਕਦੇ ਵੀਰ ਜੀ, ਪਤਾ ਕਿਆ ਹੈ, ਫਿਰ ਉਹ ਬੰਦਾ ਨਿਸ਼ਾਨੇਬਾਜ਼ੀ 'ਤੇ ਆ ਜਾਂਦਾ, ਪਾਰਟੀ ਬਾਜ਼ੀਆਂ, ਇਹੀ ਚੀਜ਼ਾਂ ਪਿੰਡ 'ਚ ਮਾਰ ਰਹੀਆਂ।
ਔਰ ਔਰ ਉਹੀ ਤਾਂ ਚੱਕਰ ਮਾਰ ਰਹੀਆਂ।
ਜੇ ਕਿਧਰੇ ਪਾਰਟੀ ਬਾਜ਼ੀਆਂ ਤੋਂ ਉੱਠ ਕੇ ਉੱਪਰ ਆਪਾਂ ਸਿਰਫ ਆਪਣੇ ਮੁੱਦਿਆਂ ਤੱਕ ਧਿਆਨ ਦਈਏ, ਆਪਣੇ ਕੰਮਾਂ ਤੱਕ ਧਿਆਨ
ਹੂੰ
ਕੀ ਮੁੱਦੇ ਤੁਹਾਨੂੰ ਕੀ ਲੱਗਦਾ ਵੀ ਬੰ- ਆਮ ਬੰਦੇ ਦੇ ਮੁੱਦੇ ਕਿਹੜੇ ਨੇ?
ਦਈਏ। ਆਮ ਬੰਦੇ ਦੇ ਮੁੱਦੇ ਆ ਜੀ, ਮਹਿੰਗਾਈ ਨੂੰ ਲੈ ਕੇ ਬਹੁਤ ਮੁੱਦੇ ਆ। ਹੁਣ ਜਿਹੜਾ ਬੰਦਾ ਸਾਰਾ ਦਿਨ ਤਸਲਾ ਢੋ ਰਿਹਾ, ਉਹਨੂੰ ਕੋਈ ਪੈਨਸ਼ਨ ਨਹੀਂ, ਕੋਈ ਬੇਰੁਜ਼ਗਾਰੀ ਭੱਤਾ ਨਹੀਂ, ਕੋਈ ਕੁਛ ਨਹੀਂ।
ਹਾਂ,
ਹੁਣ ਇੱਕ ਬੰਦਾ ਮੁਲਾਜ਼ਮ ਹੈ, ਉਹ ਸਾਰੀ ਜ਼ਿੰਦਗੀ ਨਾਲੇ ਤਾਂ ਗੌਰਮੈਂਟ ਦੀ ਜੋਬ ਵੀ ਕਰਦਾ ਰਿਹਾ, ਬਾਅਦ 'ਚ ਉਹਦੀ ਪੈਨਸ਼ਨ ਵੀ ਲੱਗ ਗਈ, ਉਹਨੂੰ ਮੈਡੀਕਲ ਸਹੂਲਤ, ਹਰ ਚੀਜ਼ ਦੀ ਸਹੂਲਤ ਹੈ, ਠੀਕ ਹੈ।
ਮਜ਼ਦੂਰੀ ਕਰ ਰਹੇ
ਪਰ ਪੰਜਾਬ ਗੌਰਮੈਂਟ 'ਚ ਐਸੀ ਕੋਈ ਸਹੂਲਤ ਸਾਨੂੰ ਲੱਗ ਨਹੀਂ ਰਹੀ ਵੀ ਜਿਹੜੀ ਗਰੀਬ ਬੰਦੇ ਵਾਸਤੇ, ਗਰੀਬ ਬੰਦੇ ਦੇ ਪੱਖ 'ਚ ਹੋਏ।
ਅਸੀਂ ਹੁਣ ਜੇ ਲਾਈਨ ਮਾ ਖੜਾ ਤਾਂ ਜੇ ਅਸੀਂ ਲਾਈਨ 'ਚ ਖੜ੍ਹਦੇ ਹਾਂ, ਕਣਕ ਸਾਨੂੰ ਸ਼ਾਮੀ ਜਾ ਕੇ ਮਿਲਾ, ਸਵੇਰ ਕੇ ਖੜ੍ਹੇ ਵੇ।
ਅੱਛਾ।
ਸਵੇਰੇ ਛੇ ਵਜੇ ਖੜੇਂਗੇ, ਸ਼ਾਮ ਨੂੰ ਜਾ ਕੇ ਛੇ ਪੰਜ ਛੇ ਵਜੇ ਵਾਰੀ ਆਏਗੀ। ਭੁੱਖੇ ਭਾਣੇ ਰੋਟੀ ਨਹੀਂ, ਪਾਣੀ ਨਹੀਂ।
ਨਾਲੇ ਪਿੱਛੇ ਜਿਹੜਾ ਤੁਹਾਡੇ ਦਿਹਾੜੀ ਦਾ ਕੰਮ ਛੁੱਟਦਾ ਉਹ ਲੈ।
ਸਾਡੀ ਦਿਹਾੜੀ, ਅਸੀਂ ਤਾਂ ਮਜ਼ਦੂਰ ਬੰਦੇ ਆ, ਬਹੁਤ ਔਖਾ। ਜੇ ਨਾ ਜਾਏ ਬਾ ਰੋਟੀ ਦਾ ਪਿੱਛੇ ਕੰਮ ਖਰਾਬ ਹੈ।
ਹਾਂ,
ਇੱਕ ਦਿਹਾੜੀ ਵੀ ਟੁੱਟ ਗਈ, ਰੋਟੀ ਦਾ ਮਸਲਾ ਔਖਾ ਬੜਾ।
ਜਿਹੜੀ ਤੁਸੀਂ ਇਹ ਗੱਲਾਂ ਕਰੀਆਂ ਨੇ ਨਾ, ਬੜੇ ਸੋਹਣੇ ਤੁਸੀਂ ਨੇ ਐਨ ਵੀ ਮੁੱਦੇ ਜਿਹੜਾ ਜਿਹੜਾ ਵਾਕਈ ਅਸਲੀਅਤ ਆ,
ਹਾਂ,
ਹਾਂਜੀ ਹਾਂਜੀ।
ਆਮ ਬੰਦੇ ਨੂੰ ਇਹ ਚੀਜ਼ਾਂ ਚਾਹੀਦੀਆਂ। ਇਹ ਜਦ ਵੋਟਾਂ ਮੰਗਣ ਆਉਂਦੇ ਨੇ, ਮੰਨ ਲਓ ਕਦੇ ਕਿਸੇ ਨਾਲ ਤੁਸੀਂ ਗੱਲ ਕਰੀ ਇਹ?
ਗੱਲਾਂ ਤਾਂ ਹੁਣ ਸਾਰੇ ਹੀ ਕਰਦੇ ਆ, ਬਜ਼ੁਰਗ ਵੀ ਕਰਦੇ ਆ। ਉਸ ਟਾਈਮ ਤਾਂ ਹਰ ਬੰਦਾ ਕਹਿੰਦਾ ਵੀ ਤੁਸੀਂ ਸਾਨੂੰ ਇੱਕ ਵਾਰੀ ਜਿਤਾਓ, ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ।
ਅਸੀਂ ਇਹ ਕਰਾਏਂਗੇ, ਅਸੀਂ ਉਹ ਕਰਾਏਂਗੇ, ਨੌਕਰੀਆਂ ਦਵਾ ਦੇਂਗੇ।
ਬਾਅਦ 'ਚ ਉੱਥੇ ਦਫ਼ਤਰ ਦੇ ਨੇੜੇ ਤੇੜੇ ਵੀ ਨਹੀਂ ਭਟਕਣ ਦਿੰਦੇ। ਆਮ ਬੰਦਾ ਇਹਨਾਂ ਦੇ ਦਫ਼ਤਰ 'ਚ ਜਾ ਕੇ ਮਿਲੇਗਾ?
ਕੋਈ ਵੀ ਨਹੀਂ।
ਨਹੀਂ ਮਿਲ ਸਕਦਾ ਹੈ। ਉਹੀ ਬੰਦਾ ਮਿਲੇਗਾ ਜਿਹਦੇ ਪਿੱਛੇ ਦਸ ਬੰਦੇ ਲੱਗੇ ਵੇ ਆ, ਅਤੇ ਉਹੀ
ਹੂੰ।
ਗਰੀਬ ਬੰਦੇ ਕੀ ਨਹੀਂ ਸੁਣਾਈ।
ਦਸ ਬੰਦੇ ਆ ਜਿਹੜੇ ਉਹਨਾਂ ਨੂੰ ਜਿਤਾ ਕੇ ਬਾਅਦ 'ਚ ਜੁੱਤੀਆਂ ਵੀ ਖਾਂਦੇ ਆ। ਇਸ ਕਰਕੇ ਪਬਲਿਕ ਦਾ ਸਭ ਤੋਂ ਮੇਨ ਮੁੱਦਾ ਇਹੀ ਹੈ, ਸਾਨੂੰ ਕੁਛ ਨਹੀਂ ਚਾਹੀਦਾ,
ਸਾਡੀ ਸੱਠ ਵੋਟ ਹੈ, ਸੱਠ ਵੋਟ ਹੈ ਸਾਡੀ, ਸੱਠ ਵੋਟ ਆਏ ਵਾਰੀ ਪਾ ਰਹੇ ਹੈ, ਕੁਛ ਨਹੀਂ ਬਣਿਆ, ਬਸ ਦਿਹਾੜੀ ਉਹ ਕਰ ਰਹੇ ਹੈ, ਕੋਈ ਨਹੀਂ ਸੁਣਾਈ ਹੈ ਹਮਾਰੀ।
ਨਹੀਂ, bhagwant maan ਤਾਂ ਕਹਿੰਦਾ ਸੀ, ਕਹਿੰਦਾ ਮੈਂ ਆਮ ਬੰਦਾ, ਮੈਂ ਤਾਂ ਤੁਹਾਡੇ ਸਾਰਿਆਂ ਦਾ ਦਰਦ ਜਾਣਦਾ।
ਉਹੀ ਦਿਹਾੜੀ ਕਰ ਨਹੀਂ, ਕੁਛ ਨਹੀਂ ਕਰਿਆ ਜੀ, ਹਾਲੇ ਨਹੀਂ ਹਮਾਰਾ ਮਸਲਾ ਕੋਈ ਹੋਇਆ।
ਕੋਈ ਕਿਸੇ ਦਾ ਦਰਦ ਨਹੀਂ ਜਾਣਦਾ ਜੀ। ਅਸੀਂ ਤਾਂ ਇੰਨੀ ਗੱਲ ਜਾਣਦੇ ਹਾਂ ਵੀ ਕੋਈ ਵੀ ਬੰਦਾ ਬਣਦਾ ਨਾ, ਇੱਕ ਆਮ ਗਰਾਊਂਡ ਤੋਂ ਉੱਠ ਕੇ ਬੰਦਾ ਐਡੇ ਲੈਵਲ ਤੱਕ ਜਾ ਕੇ ਉਹ ਆਮ ਪਬਲਿਕ 'ਚ ਰਹਿ ਕੇ ਆਮ ਪਬਲਿਕ ਨੂੰ ਭੁੱਲ ਜਾਂਦਾ, ਠੀਕ ਹੈ।
ਹੂੰ।
ਬਸ ਆਹੀ
ਕੁਰ ਹਾਂ, ਉਹ ਕੁਰਸੀ ਦੇ ਪਿੱਛੇ, ਕੁਰਸੀ ਜਦੋਂ ਆ ਗਈ, ਪਾਵਰ ਆ ਗਈ, ਫਿਰ ਕਿਸੇ ਨੂੰ ਨਹੀਂ।
ਕੁ- ਕੁਰਸੀ ਕੁਰਸੀ ਜਦੋਂ ਕੁਰਸੀ 'ਚ ਜਾ ਕੇ ਹਵਾ ਬਦਲ ਜਾਂਦੀ ਆ।
ਉਹੀ ਬੰਦੇ ਹੁੰਦੇ ਆ ਜਦੋਂ ਵੋਟ ਮੰਗਣ ਆਉਂਦੇ ਆ, ਗੋਡੇ ਹੱਥ ਵੀ ਲਾਣਗੇ, ਹੱਥ ਵੀ ਮਿਲਾਣਗੇ, ਜੱਫੀਆਂ ਵੀ ਪਾਉਣਗੇ, ਸੈਲਫੀਆਂ ਵੀ ਕਰਾਉਣਗੇ, ਪਰ ਬਾਅਦ 'ਚ ਨਹੀਂ।
ਤੁਹਾਡਾ ਇਹ ਕਰਾ ਦੇ, ਤੁਹਾਡਾ ਉਹ ਕਰਾ ਦੇ, ਕੁਛ ਨਹੀਂ ਕਰਾਇਆ।
ਹਾਂ, ਅਸੀਂ ਪਤਾ ਕਿਆ ਹੈ ਜੀ, ਮੈਂ ਦੇਖੋ ਇੱਕ ਅਨਪੜ੍ਹ ਬੰਦਾ ਹਾਂ, ਪਰ ਮੇਰੀ ਬਿਆਲੀ ਸਾਲ ਦੀ ਉਮਰ ਹੋ ਗਈ।
ਅਸੀਂ ਫਿਰ ਉਹੀ ਦਿਹਾੜੀ ਕਰ
ਜੋ ਮੇਰਾ ਅਨੁਭਵ ਹੈ ਨਾ, ਆਪਾਂ ਕਹਿੰਦੇ ਹਾਂ ਵੀ ਸਾਨੂੰ ਫਰੀ ਕੁਛ ਨਹੀਂ ਚਾਹੀਦਾ, ਠੀਕ ਹੈ, ਕਿਉਂਕਿ ਫਰੀ ਦਿਓਗੇ ਤੁਸੀਂ ਘਰ ਤਾਂ ਦੇਣਾ ਨਹੀਂ ਹੈ, ਖਜ਼ਾਨੇ 'ਚ ਜਾਣਾ।
ਵਾਹ।
ਉਹ ਖਜ਼ਾਨਾ ਕਿਹਦਾ? ਪਬਲਿਕ ਦਾ।
ਜੇ ਸਾਡਾ ਸੂਬਾ ਕਰਜ਼ਾਈ ਹੋਏਗਾ ਤਾਂ ਅਸੀਂ ਕਰਜ਼ਾਈ ਹੋ ਰਹੇ ਹਾਂ, ਠੀਕ ਹੈ ਨਾ।
ਹੂੰ।
ਇਹ ਹੋ ਸਕਦਾ ਵੀ ਜਿਹੜੀ ਚੀਜ਼ਾਂ ਮਾਫ ਕਰਨ ਦੀ ਬਜਾਏ ਆਪਾਂ ਉਹਨਾਂ ਨੂੰ ਘੱਟ ਕਰ ਦਿਉ।
ਹਾਂ,
ਜਿਹੜੀ ਚੀਜ਼ ਆਪਾਂ ਨੂੰ ਪੰਜ ਰੁਪਏ ਪੈ ਰਹੀ ਆ, ਉਹਨੂੰ ਢਾਈ ਕਰ ਦਿਉ, ਪਰ ਲਓ ਸਾਡੇ ਤੋਂ,
ਬਹੁਤ ਸੋਹਣੀ ਗੱਲ।
ਸਾਨੂੰ ਮਾੜੀ ਥੋੜ੍ਹੀ ਜਿਹੀ ਸਾਨੂੰ।
ਠੀਕ ਹੈ। ਅਸੀਂ
ਨਾਲੇ ਨਾਲੇ ਹਨਾ ਬਾਈ, ਇਹ ਦੇਖ ਕਿੰਨੀ ਸੋਹਣੀ ਗੱਲ ਕਰੀ ਆ। ਨਾਲੇ ਇਹਦੇ ਨਾਲ ਕੀ ਆ, ਹੁਣ ਮੰਨ ਲਓ ਚਾਹੇ ਸਰਕਾਰ, ਮੰਨ ਲਓ ਮੈਂ ਆ, ਸਰਕਾਰ ਕਹੂਗੀ ਮੈਂ ਤੈਨੂੰ ਆਹ ਦੇਤਾ, ਆਸਾਨ ਜਿਹਾ ਹੋਈ ਜਾਂਦਾ ਬੰਦੇ ਤੇ।
ਹਾਂਜੀ ਹਾਂਜੀ
ਹਾਂਜੀ, ਆਸਾਨ ਹੋ ਗਿਆ ਜੀ।
ਤੁਸੀਂ ਬੰਦੇ ਦੀ ਆਮਦਨ ਇੰਨੀ ਕੁ ਵਧਾਓ ਕਿ ਬੰਦਾ ਐਨ ਜੁਰਤ ਨਾਲ, ਅਣਖ ਨਾਲ ਕਹੇ ਯਾਰ ਮੈਂ ਮੈਂ ਭਰਨ
ਹਾਂਜੀ,
ਪਤਾ ਕਿਆ ਹੈ ਜੀ,
ਜੋਗਾ ਹੈਗਾ।
ਮਾੜਾ ਹਾਲਤ ਦੇਖ ਲੈ ਕਿਆ ਜੀ ਹੈ।
ਜੈਸੀ ਕਿਸੇ ਦੀ ਐਜੂਕੇਸ਼ਨ ਹੈ ਨਾ, ਉਸ ਉਹਨੂੰ ਕੰਮ ਦਿਓ।
ਹਾਂ।
ਜਦੋਂ ਉਹਨੂੰ ਕੰਮ ਮਿਲੇਗਾ, ਉਹਦੀ ਵੀਹ ਤੀਹ ਹਜ਼ਾਰ ਰੁਪਈਆ ਚਾਲੀ ਤਨਖਾਹ ਆਏਗੀ, ਉਹਨੂੰ ਕਿਆ ਲੋੜ ਹੈ ਲਾਈਨਾਂ 'ਚ ਲੱਗਣ ਦੀ? ਉਹ ਤਾਂ ਸਾਲ ਦੀ ਇਕੱਠੀ ਗੇਰੇਗਾ ਘਰ, ਕਣਕ ਖਰੀਦ ਕੇ, ਮਹੀਨੇ ਦਾ ਰਾਸ਼ਨ ਖਰੀਦ ਕੇ ਗੇਰੇਗਾ। ਆਪਾਂ ਇਹ ਨਹੀਂ ਕਹਿੰਦੇ ਨੌਕਰੀਆਂ, ਚਲੋ ਪਬਲਿਕ ਬਹੁਤ ਜ਼ਿਆਦਾ ਹੈ, ਨੌਕਰੀਆਂ ਘੱਟ ਹੈ।
ਤੁਹਾਡੇ ਕਿਸੇ ਆਂਢੀ ਗੁਆਂਢੀ ਨੂੰ, ਤੁਹਾਡੇ ਸਕੇ ਨੂੰ, ਕਿਸੇ ਰਿਸ਼ਤੇਦਾਰ ਨੂੰ ਕੋਈ ਨੌਕਰੀ ਮਿਲੀ ਹੈ? ਕਿਉਂਕਿ ਪੰਜਾਬ ਸਰਕਾਰ ਕਹਿੰਦੀ ਅਸੀਂ ਨੌਕਰੀਆਂ ਬਹੁਤ ਦੇ ਰਹੇ ਹਾਂ।
ਨਹੀਂ ਮਿਲੀ, ਕੁਛ ਨਹੀਂ ਮਿਲਿਆ ਜੀ।
ਨੌਕਰੀਆਂ ਜੀ ਦੇਖੋ ਇਵੇਂ ਆ, ਰਿਸ਼ਤੇਦਾਰਾਂ 'ਚੋਂ ਸਾਡੇ ਇੱਕ ਮੁੰਡਾ ਲੱਗਿਆ ਸੀ, ਉਹ ਮੁੰਡਾ ਵੀ ਬਹੁਤ ਸਟਰਗਲ ਕਰਕੇ ਫਿਰ ਲੱਗਿਆ, ਠੀਕ ਹੈ। ਚਲੋ ਉਹਦੀ ਪੜ੍ਹਾਈ ਲਾ ਲਓ ਜਾਂ ਕੁਛ ਵੀ ਲਾ ਲਓ, ਵੀ ਕਿਸਮਤ ਲਾ ਲਓ ਪੜ੍ਹਾਈ। ਜਿਵੇਂ ਹੁਣ ਬੱਚੇ ਅੱਜ ਕੱਲ੍ਹ ਪੜ੍ਹ ਲਿਖ ਕੇ ਵੀ ਗਲੀਆਂ 'ਚ ਵਿਹਲੇ ਘੁੰਮ ਰਹੇ ਆ।
ਹੂੰ
ਉਹਨਾਂ ਨੂੰ ਬਹੁਤ ਸਮਝਾਉਂਦੇ ਆ ਵੀ ਤੁਸੀਂ ਨੌਕਰੀਆਂ ਵੱਲ ਨਾ ਦੇਖੋ, ਤੁਸੀਂ ਕੋਈ ਕੰਮ ਸਿੱਖੋ, ਆਪਣਾ ਕਿੱਤਾ ਚਲਾਓ।
ਹੂੰ
ਹੁਣ ਅਸੀਂ ਵੀ ਆਪਣੇ ਬੱਚੇ ਪਾਲ ਰਹੇ, ਤਿੰਨ ਬੱਚੇ ਆ ਮੇਰੇ ਕੋਲ, ਠੀਕ ਹੈ, ਪਰਿਵਾਰ ਚਲਾ ਰਹੇ ਆ ਵਧੀਆ, ਪਰਮਾਤਮਾ ਰੋਟੀ ਦੇ ਰਿਹਾ। ਪਰਮਾਤਮਾ ਕਹਿੰਦਾ ਮੈਂ ਹੱਥ ਪੈਰ ਦਿੱਤੇ ਆ, ਤੂੰ ਮਿਹਨਤ ਕਰਨੀ ਹੈ, ਠੀਕ ਹੈ।
ਹਾਂ,
ਵੀ ਬਾਕੀ ਇਹ ਹੈ, ਜਿਹੜਾ ਅੱਜ ਇਮਾਨਦਾਰ ਬੰਦਾ ਨਾ, ਉਹ ਥੱਲੇ ਜਾ ਰਿਹਾ,
ਥੱਲੇ ਜਾ ਰਿਹਾ ਹੈ।
ਬਿਲਕੁਲ।
ਜਿਹੜਾ ਕਰਪਟ ਬੰਦਾ ਉੱਪਰ ਜਾ ਰਿਹਾ।
ਅਸੀਂ ਤਾਜ਼ੀ ਕਮਾ ਰਹੇ, ਥੱਲੇ ਜਾ ਰਹੇ, ਥੱਲੇ ਨੀਵਾਂ ਕੁਛ।
ਹੂੰ।
ਚਾਰ ਸੌ ਲਿਆ ਚਾਰ ਸੌ ਖਤਮ, ਦੋ ਸੌ ਲਿਆ ਦੋ ਸੌ ਖਤਮ।
ਗਰੀਬ ਬੰਦਾ ਹਰ ਦਿਨ ਗਰੀਬ ਹੋ ਰਿਹਾ, ਅਮੀਰ ਹਰ ਦਿਨ ਅਮੀਰ ਹੋ ਰਿਹਾ।
ਪਾੜਾ ਵੱਧ ਰਿਹਾ।
ਹਾਂ,
ਸਾਨੂੰ ਅਕਾਲੀ ਬਿਨਾਂ ਸਹੂਲਤ ਮਿਲੀ ਜ਼ਰੂਰ।
ਅੱਛਾ,
ਸਾਨੂੰ ਸਾਈਕਲ ਹੀ ਮਿਲਿਆ ਮੁੰਡੇ ਨੂੰ, ਪੜ੍ਹੇ ਹੈ। ਸ਼ਗਨ ਸਕੀਮ ਵੀ ਦੇ ਕੁੜੀ ਨੂੰ ਮੇਰੀ।
ਬਾਦਲ ਸਰਕਾਰ ਵੇਲੇ।
ਹਾਂਜੀ, ਸ਼ਗਨ ਸਕੀਮ ਵੀ ਮਿਲੀ ਹੈ, ਸਹੂਲਤ ਵੀ ਮਿਲੀ, ਯਾਨੀ ਕਿ ਕਣਕ ਵੀ ਮਿਲਦੀ ਰਹੀ। ਲੈਣ ਮਨ ਲੱਗੇ ਹੈ, ਦਾਤੀਆਂ ਬਚ ਗਈਆਂ ਸਾਡੇ ਵੱਢਣੇ ਤੇ, ਸਾਡਾ ਬਚਾਅ ਹੋਇਆ।
ਹਾਂ।
ਗਰੀਬੀ ਮਾੜੀ ਸਾਡੀ ਦੂਰ ਹੋਈ ਦੀ। ਹੁਣ ਆ ਫਿਰ ਬਸ ਪਲਟਾ ਪੈ ਛੁੱਟੀ ਹੋ ਗਈ।
ਪਰ ਇਹ ਹੈ ਦੇਖੋ, ਗੌਰਮੈਂਟ ਕੋਈ ਵੀ ਆਉਂਦੀ ਹੈ, ਡਿਵੈਲਪ ਤਾਂ ਹੋ ਰਿਹਾ, ਐਸੀ ਗੱਲ ਨਹੀਂ, ਡਿਵੈਲਪ ਹੋ ਰਿਹਾ, ਹਰ ਚੀਜ਼ ਬਦਲ ਰਹੀ ਹੈ, ਪਰ ਜੋ ਗਰੀਬ ਬੰਦੇ ਨੂੰ ਚਾਹੀਦਾ ਨਾ,
ਹੂੰ
ਹਾਂ, ਉਹ ਨਹੀਂ
ਉਹ ਗਰੀਬ ਨੂੰ ਨਹੀਂ ਮਿਲ ਰਿਹਾ ਹੈ,
ਹੂੰ।
ਨਹੀਂ ਮਿਲ ਰਿਹਾ ਕੁਛ।
ਠੀਕ ਹੈ। ਹੁਣ ਮੰਨ ਲਓ ਸੜਕਾਂ ਬਣਾ ਦੇਣ ਨਾਲ ਜਾਂ ਬੜੇ ਬੜੇ ਪੁਲ ਬਣਾਉਣ ਨਾਲ ਤਾਂ ਕੁਛ ਨਹੀਂ ਹੋਣਾ।
ਹਾਂ,
ਕੋਈ ਇੰਡਸਟਰੀ ਏਰੀਆ ਹੋਵੇ, ਕੰਪਨੀਆਂ ਆਉਣ,
ਬੇਸਿਕ ਚੀਜ਼ਾਂ।
ਪਰ ਗਰੀਬ ਰੋਟੀ ਨਹੀਂ ਹੈ, ਬਸ ਇਹ ਹੈ।
ਕੰਪਨੀਆਂ ਆਉਣ,
ਬੜਾ
ਗਾਂ ਗਾਂ ਤਾਂ ਮਹਿੰਗਾਈ ਤਾਂ।
ਬੰਦਿਆਂ ਨੂੰ ਰੁਜ਼ਗਾਰ ਮਿਲੇ।
ਹੂੰ।
ਜੇ ਇੱਕ ਕੰਪਨੀ ਵੀ ਖੁੱਲ੍ਹੇਗੀ, ਮੰਨ ਲਓ ਉਹ 'ਚ ਸੌ ਬੰਦਾ ਜਾਂ ਪੰਜਾਹ ਬੰਦਾ ਕੰਮ ਕਰ ਰਿਹਾ, ਜੇ ਪੰਜ ਦਸ ਕੰਪਨੀਆਂ ਲੱਗ ਜਾਏ, ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲੇਗਾ?
ਰੁਜ਼ਗਾਰ ਮਿਲੇਗਾ।
ਤਨਖਾਹ ਮਿਲੇਗੀ, ਉਹਦਾ ਵਧੀਆ ਗੁਜ਼ਾਰਾ ਹੋ ਜਾਂਦਾ।
ਹੂੰ
ਹੁਣ ਜਿਹੜਾ ਪੜ੍ਹਿਆ ਲਿਖਿਆ ਬੱਚਾ ਉਹ ਦਿਹਾੜੀ ਨਹੀਂ ਕਰ ਸਕਦਾ, ਉਹਨੂੰ ਸ਼ਰਮ ਮਹਿਸੂਸ ਕਰਦਾ, ਤਸਲਾ ਕਿਵੇਂ ਢੋਏਗਾ?
ਬਿਲਕੁਲ
ਪੜ੍ਹਾਈ ਲਿਖਾਈ ਕਰੀ ਉਹਨੇ, ਤਸਲਾ ਢੋਣ ਵਾਸਤੇ ਥੋੜ੍ਹਾ ਕਰੀ ਹੈ, ਉਹਨੇ ਅੱਗੇ ਵਧਣ ਵਾਸਤੇ ਕਰੀ ਹੈ। ਪਰ ਆਪਾਂ ਤਾਂ ਇਹੀ ਕਹਿੰਦੇ ਆ ਜੀ ਵੀ ਅੱਜ ਕੱਲ੍ਹ ਪੜ੍ਹ ਲਿਖ ਕੇ ਲੋਕ ਬਾਹਰ ਦੌੜੀ ਜਾ ਰਹੇ ਆ।
ਬਿਲਕੁਲ ਬਾਈ, ਬਹੁਤ ਹਾਂ ਹਾਂ
ਉਹ ਵੀ ਟਾਈਮ ਸੀ ਵੀ ਸਾਡੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਮਕ ਉਹਨਾਂ ਉਹਨਾਂ ਨੂੰ ਕੱਢਣ ਵਾਸਤੇ, ਗੁਲਾਮੀ ਮਿਟਾਉਣ ਵਾਸਤੇ।
ਉਹਨਾਂ ਉਹਨਾਂ ਲੋਕਾਂ ਨੂੰ ਕੱਢਣ ਵਾਸਤੇ ਇੱਥੋਂ। ਹੂੰ
ਅੱਜ ਸਾਡਾ ਖੁਦ ਸਾਡਾ ਜਿੰਨਾ ਪੰਜਾਬ ਜਾ ਕੇ ਬਾਹਰਲੇ ਦੇਸ਼ਾਂ 'ਚ ਗੁਲਾਮ ਹੋ ਰਿਹਾ ਵੀ ਕੋਈ ਸੂਬਾ ਹੈ ਹੀ ਨਹੀਂ।
ਹੂੰ
ਪੰਜਾਬ ਸਭ ਤੋਂ ਵੱਧ ਬਾਹਰ ਜਾ ਰਿਹਾ।
ਅਸੀਂ ਦੇ ਲੈ
ਤੁਸੀਂ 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 ਕੀ ਕੰਮ ਕਰਦੇ ਹੋ ਇੱਥੇ?
ਮੈਂ ਇਹ ਮੇਰੀ ਸਾਈਕਲ ਰਿਪੇਅਰ ਦੀ ਦੁਕਾਨ ਹੈ ਜੀ।
ਅੱਛਾ, ਤੁਸੀਂ ਇੱਥੇ ਰਹਿ ਕੇ ਕਿੰਨੇ ਪਰਿਵਾਰ ਦੇ ਕਿੰਨੇ ਜੀਆਂ ਨੂੰ ਪਾਲ ਰਹੇ ਹੋ?
ਹਾਂਜੀ, ਅਸੀਂ ਪੰਜ ਜੀ ਹਾਂ ਜੀ ਪਰਿਵਾਰ ਦੇ, ਵੱਡਾ ਹੀ ਵੱਡਾ ਘਰ 'ਚ ਮੈਂ ਹਾਂ।
ਹਾਂ
ਡੈਡੀ ਮੇਰਾ ਸੀ, ਉਹ ਦਿਮਾਗੀ ਤੌਰ 'ਤੇ ਥੋੜ੍ਹਾ ਅਪਸੈਟ ਸੀ, ਬਾਰਾਂ ਤੇਰਾਂ ਸਾਲ ਤੋਂ ਚਲੇ ਗਿਆ ਸੀ। ਭੈਣ ਵੀ ਵਿਆਹੀ, ਆਪਣਾ ਵੀ ਵਿਆਹ ਕਰਾਇਆ, ਛੋਟੇ ਭਰਾ ਦਾ ਵੀ ਕੀਤਾ, ਸਭ ਕੁਛ ਵਧੀਆ ਚੱਲ ਰਿਹਾ।
ਹੂੰ।
ਜਿਹਣੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆ ਵੀ ਤੁਸੀਂ ਕਿਰਤ ਕਰੋ, ਸਿਰਫ
ਬਸ ਮਿਹਨਤ ਕਰ
ਮਿਹਨਤ ਕਰੋ ਅਤੇ ਹੱਕ ਦੀ ਖਾਓ।
ਯਾਨੀ ਉਹ ਮੈਂ ਉਹੀ ਗੱਲ ਮੈਂ ਤਾਂ ਪੁੱਛਿਆ ਨਾ ਕ- ਕੰਮ ਬਾਰੇ ਵੀ, ਕਿਉਂਕਿ ਇਹ ਕੰਮ ਆ- ਆਪਾਂ ਨੂੰ ਵੀ ਦੇਖਦਾ ਵੀ ਇਹਦੇ 'ਚ ਕੋਈ ਬਹੁਤ ਵੱਡੀ ਕਮਾਈ ਤਾਂ ਤੁਸੀਂ ਕਰ ਨਹੀਂ ਰਹੇ, ਪਰ ਤੁਸੀਂ ਪਰਿਵਾਰ ਪਾਲ ਰਹੇ ਹੋ ਤੇ ਤੁਹਾਡੇ
ਨਾ,
ਪਾਲ ਰਹੇ ਹਾਂ।
ਤੁਹਾਡੇ ਮਨ 'ਚ ਇਹ ਆ ਵੀ ਇੱਥੇ ਹੀ ਰਹਿ ਕੇ ਜਿਹੜਾ ਜੇ ਆਪਾਂ ਕੁਛ ਕਰ ਲਈਏ ਉਹ ਚੰਗਾ ਬਾਹਰ ਜਾਣ ਨਾਲੋਂ।
ਬਿਲਕੁਲ ਇਵੇਂ ਹੈ ਜੀ। ਹੁਣ ਦੇਖੋ, ਮੈਂ ਇੱਥੇ ਬੈਠਿਆ, ਪਿੰਡ 'ਚ ਹੀ ਮੇਰੀ ਦੁਕਾਨ ਹੈ। ਘਰ ਕੋਈ ਗੱਲਬਾਤ ਹੋ ਜੇ, ਕੋਈ ਰਿਸ਼ਤੇਦਾਰ ਆ ਜੇ, ਮੈਂ ਭੱਜ ਕੇ ਜਾ ਕੇ ਅਟੈਂਟ ਕਰ ਲੈਂਦਾ। ਹੁਣ ਮੰਨ ਲਓ ਬਈ ਜੇ ਮੈਂ ਕਿੱਧਰੇ ਹੋਰ, ਪਹਿਲਾਂ ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਤਾਂ ਮੈਂ ਪੈੜ ਤੋਂ ਗਿਰ ਗਿਆ, ਮੇਰੀ ਲੱਤ ਦਾ ਆਪਰੇਸ਼ਨ ਹੋ ਗਿਆ ਸੀ। ਇਹ ਮੈਂ ਬਚਪਨ 'ਚ ਸਿੱਖਿਆ ਵਾ ਸੀ ਕੰਮ, ਅੱਜ ਕੰਮ ਆ ਗਿਆ।
ਕੰਮ ਆ ਗਿਆ। ਹਾਂ
ਠੀਕ ਹੈ ਨਾ ਜੀ। ਹਰ ਬੰਦਾ ਭੱਜਦਾ ਫਰੀ ਦੀ ਚੀਜ਼ਾਂ ਦੇ ਪਿੱਛੇ, ਫਰੀ ਦੇ ਪਿੱਛੇ ਨਾ ਦੌੜੋ, ਵੋਟ ਵੇਚੋ ਨਾ।
ਹਾਂ
ਜਿਹੜੇ ਬੰਦੇ ਨੇ ਵੋਟ ਵੇਚਤੀ, ਆਪਣਾ ਆਪ ਵੇਚਤਾ, ਆਪਾਂ ਕੱਲ੍ਹ ਨੂੰ ਉਹ ਬੰਦੇ ਤੋਂ ਕੰਮ ਨਹੀਂ ਲੈ ਸਕਦੇ। ਉਹ ਆਪਾਂ ਨੂੰ ਦਸ ਬੰਦਿਆਂ 'ਚ ਕਹਿ ਦੇਗਾ ਵੀ ਤੂੰ ਕਿਹੜਾ ਫਰੀ ਵੋਟ ਪਾਈ ਹੈ, ਤੈਨੂੰ ਪੈਸੇ ਦਿੱਤੇ ਆ।
ਅਸੀਂ ਆਪਣੀ ਇਮਾਨਦਾਰੀ ਵੋਟ ਪਾ ਰਹੇ ਹਾਂ, ਪਰ ਕਿਸੇ ਨੇ ਕੋਈ ਸਾਨੂੰ ਦਿਆ ਨਹੀਂ, ਸਾਨੂੰ ਕੁਛ ਨਹੀਂ ਕੁਝ ਮਿਲਿਆ ਹੈ ਆਪਣੀ ਇਮਾਨਦਾਰੀ।
ਜ਼ਮੀਰ ਨਹੀਂ ਵੇਚਣਾ ਹੈ। ਪਰ ਆਪਾਂ ਰਹਿ ਰਹੇ ਹਾਂ ਸਮਾਜ 'ਚ, ਬਹੁਤ ਵਧੀਆ ਰਹਿ ਰਹੇ ਹਾਂ, ਵਧੀਆ ਗੁਰੂ ਨਾਨਕ ਪਾਤਸ਼ਾਹ ਜੀ ਰੋਟੀ ਦੇ ਰਹੇ
ਬਸ ਮਿਹਨਤ ਕਮਾਈ।
ਆਪਣੇ ਆਪ 'ਚ ਇੱਜ਼ਤ ਵਾਲੀ ਆਪ ਮਹਿਸੂਸ ਹੁੰਦਾ ਯਾਰ ਵੀ ਹਾਂ।
ਆ। ਹਾਂ ਹਾਂ, ਆਪਣਾ ਕਿੱਤਾ ਆਪਣਾ, ਆਪਾਂ ਕਿਸੇ ਦੇ ਗੁਲਾਮ ਨਹੀਂ ਹੈ। ਘੱਟ ਹੋਏ ਵੱਧ ਹੋਏ, ਵਧੀਆ ਦੋ ਰੋਟੀਆਂ ਪਰਮਾਤਮਾ ਇੱਜ਼ਤ ਦੀਆਂ ਦੇ ਰਿਹਾ, ਬਸ।
ਹਾਂ, ਮੇਰਾ ਡੈਡੀ ਵੀ ਗੁਜ਼ਰ ਗਿਆ, ਮੇਰੇ ਦੋਏ ਵੱਡੇ ਭਾਈ ਵੀ ਗੁਜ਼ਰ ਗਏ।
ਅੱਛਾ।
ਅਸੀਂ ਆਪਣੀ ਤਾਜ਼ੀ ਕਮਾ ਕੇ ਤਾਜ਼ੀ ਉਹ ਖਾ ਰਹੇ, ਪਰ ਹੈ ਨਹੀਂ ਉੱਪਰ ਮਸਲਾ ਨਹੀਂ ਹੈ, ਯਾਨੀ ਕਿ ਗਰੀਬੀ ਗੱਲ ਤੋਂ ਆ।
ਨਹੀਂ ਬੜਾ ਬਾਈ ਉੱਦਾਂ ਨਾ ਤੁਹਾਡੀਆਂ ਗੱਲਾਂ ਵਾਕਈ ਹੈ ਨਾ, ਇਹ ਅਸਲ 'ਚ ਦੇਖੋ ਗੱਲ ਇਹ ਆ ਵੀ ਵੱਡਾ ਛੋਟਾ ਪੈਸੇ ਨਾਲ ਨਹੀਂ ਕੋਈ ਹੁੰਦਾ, ਸੋਚ ਨਾਲ ਹੁੰਦਾ।
ਹਾਂਜੀ। ਹਾਂ, ਹਾਂਜੀ,
ਹੁਣ ਬਾਈ ਉਹਨਾਂ ਦੀਆਂ ਗੱਲਾਂ ਤੁਸੀਂ ਵੀ ਸੁਣੀਆਂ ਕਿ ਜਾਗਦੀ ਜ਼ਮੀਰ ਵਾਲੇ ਵੋਟਰ ਜਦੋਂ ਸਾਰੇ ਬਣ ਜਾਣਗੇ ਨਾ, ਤਾਂ ਬਦਲਾਅ ਜਿਹੜਾ ਉਹ ਉਸ ਵੇਲੇ ਦੇਖਣ ਨੂੰ ਮਿਲੂਗਾ।
ਹਾਂ।